ਮੇਰਾ ਨਾਮ ਦਵਿੰਦਰ ਕੁਮਾਰ ਹੈ ਜੀ। ਸਰ, ਮੈਂ ਪਿੰਡ ਭੁੱਕਰੇ ਦਾ ਰਹਿਣ ਵਾਲਾ, 3 ਕਿਲੋਮੀਟਰ ਦੇ ਏਰੀਏ 'ਚ ਮੇਰਾ ਪਿੰਡ ਹੈਗਾ। ਮੇਰਾ ਸਰ ਇੱਥੇ ਆਪਰੇਟ ਹੋਇਆ ਬੇਬੀ ਦਾ ਤੇ ਬੇਬੀ ਨੂੰ ਥੋੜੀ ਜਿਹੀ ਇਨਫੈਕਸ਼ਨ ਤੇ ਜੌਂਡਿਸ ਵਗੈਰਾ ਆਇਆ ਸੀ, ਪੀਲੀਆ ਵਗੈਰਾ ਆਇਆ ਸੀ। ਉਹਨਾਂ ਨੇ ਡਾਕਟਰ ਨੇ ਦੱਸਿਆ ਕਿ ਇਹਨਾਂ ਨੂੰ ਮਸ਼ੀਨ 'ਚ ਲਗਾਣੇ ਪੈਣਾ, ਲਾਈਟ ਵਗੈਰਾ ਦਾ ਕੋਈ ਇਸ਼ੂ ਹੈਗਾ, ਲਾਈਟ ਦੱਸਣੀ ਪੈਣੀ ਆ। ਤਾਂ ਮੈਂ ਸਰ ਬੱਚੇ ਨੂੰ ਲੈ ਕੇ ਆਇਆ ਇੱਥੇ। ਬੱਚੇ ਨੂੰ ਜੋ ਮਸ਼ੀਨ ਆ, ਉਹਦੇ ਵਿੱਚ ਜੋ ਬੱਚੇ ਦੇ ਕੱਪੜੇ ਉਤਾਰ ਕੇ ਰੱਖਿਆ ਜਾਂਦਾ, ਕੱਪੜੇ ਉਤਾਰ ਕੇ ਰੱਖਿਆ ਜਾਂਦਾ ਸਰ। ਉਹਦੇ ਨਾਲ ਕੀ ਹੋਇਆ ਕਿ 1 ਘੰਟਾ ਸਾਰਾ ਬੱਚਾ ਜਿਹੜਾ ਮਸ਼ੀਨ 'ਚ ਰਿਹਾ, ਉਸ ਤੋਂ ਬਾਅਦ ਲਾਈਟ ਚਲੀ ਗਈ।
ਕਿੰਨੀ ਦੇਰ ਲਾਈਟ ਬੰਦ ਰਹੀ?
ਸਰ, 1 ਘੰਟਾ ਕਰੀਬਨ ਲਾਈਟ ਬੰਦ ਰਹੀ, 1 ਘੰਟੇ ਤੋਂ ਵੱਧ ਹੀ ਲਾਈਟ ਬੰਦ ਹੋਈ। ਤੇ ਸਰ, ਕਮ ਸੇ ਕਮ ਉੱਥੇ ਇਨਵੇਟਰ ਦੀ ਤੇ ਸੁਵਿਧਾ ਹੋਣੀ ਚਾਹੀਦੀ ਆ। ਆਪਸ 'ਚ ਸਾਰੇ ਵੱਜ ਰਹੇ ਸੀ ਕਿ ਬੇਬੀ ਦੇ ਕੱਪੜੇ ਪਾਉਣੇ ਜਾਂ ਕੁਝ ਕਰਨਾ। ਤੁਹਾਨੂੰ ਪਤਾ ਹੈ ਸਰਦੀ ਦਾ ਮੌਸਮ ਹੈ, ਠੰਡ ਲੱਗ ਸਕਦੀ ਹੈ ਬੱਚੇ ਨੂੰ, ਕੁਝ ਵੀ ਹੋ ਸਕਦਾ। ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਹੁਣ ਲਾਈਟ ਕਿੰਨੀ ਦੇਰ ਬਾਅਦ ਆਈ ਹੈ?
ਸਰ, ਤਕਰੀਬਨ ਸਵਾ ਘੰਟੇ ਬਾਅਦ ਆਈ ਹੈ ਲਾਈਟ।
ਤੇ ਸਾਰੇ ਜਿੰਨੇ ਵੀ ਬੱਚੇ ਦਾਖਲ, ਸਾਰਿਆਂ ਨੂੰ ਦਿੱਕਤ ਆ?
ਸਰ, ਸਾਰਿਆਂ ਨੂੰ ਦਿੱਕਤ ਆਈ ਆ।